ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਊਧਮ ਸਿੰਘ ਅਮਰ ਰਹੇ। ਅਮਰ ਰਹੇ।
ਤਾਂ ਬਿਲਕੁਲ।
ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੱਜ ਪੰਜਾਬ ਕਿਸਾਨ ਸਭਾ ਵੱਲੋਂ ਸ਼ਹੀਦ ਊਧਮ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ ਅਸੀਂ ਆਪਣੀ ਜਥੇਬੰਦੀ ਵੱਲੋਂ। ਔਰ ਇੱਥੇ ਇੱਕ ਸੁਨੇਹਾ ਹੈ ਖਾਸ ਕਰਕੇ ਸਾਡੇ ਨੌਜਵਾਨਾਂ ਨੂੰ, ਬਾਰਡਰ ਪੱਟੀ ਤੇ ਹਾਲਾਤ ਤੁਹਾਡੇ ਸਾਹਮਣੇ ਹੀ ਨੇ। ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਊਧਮ ਸਿੰਘ ਆਪਾਂ ਨੂੰ ਆਜ਼ਾਦੀਆਂ ਲੈ ਕੇ ਦੇ ਗਏ ਆਪਣੀਆਂ ਕੀਮਤੀ ਜਾਨਾਂ ਵਾਰ ਕੇ, ਕਿ ਸਾਡੇ ਮੁਲਕ ਦੇ ਜਿਹੜੇ ਨੌਜਵਾਨ ਨੇ ਆਜ਼ਾਦੀਆਂ ਮਾਣਨ, ਆਜ਼ਾਦੀਆਂ ਦਾ ਨਿੱਘ ਮਾਣਨ। ਚਲੋ, ਉਹਨਾਂ ਦਾ ਆਪਦਾ ਕਰਮ ਪੂਰਾ ਕਰ ਗਏ। ਹੁਣ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਵਗ ਗਿਆ, ਇਹਨੂੰ ਰੋਕਣ ਦੇ ਵਿੱਚ ਸਾਰੇ ਨੌਜਵਾਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਹੰਭਲਾ ਮਾਰੋ। ਛੇਵਾਂ ਦਰਿਆ ਜਿਹੜਾ ਹੈ, ਬਹੁਤ ਤੇਜ਼ੀ ਦੇ ਨਾਲ ਵਗ ਰਿਹਾ ਹੈ। ਰੋਜ਼ ਹੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਪਾਸਿਓਂ ਖਬਰ ਆ ਰਹੀ ਹੈ। ਜਿੱਥੇ ਜਿੱਥੇ ਜ਼ਿੰਮੇਵਾਰੀ ਪੰਜਾਬ ਪੁਲਿਸ ਦੀ ਬਣਦੀ, ਨਾਲ ਨਾਲ ਆਪਣੀ ਵੀ ਨੌਜਵਾਨਾਂ ਦੀ ਬਣਦੀ, ਸਾਰਿਆਂ ਦੀ, ਵੀ ਆਪਾਂ ਸਾਰੇ ਹੰਭਲਾ ਮਾਰ ਕੇ ਇਹ ਛੇਵਾਂ ਦਰਿਆ ਬੰਦ ਕਰੀਏ। ਆਹੀ ਸੱਚੀ ਸ਼ਰਧਾਂਜਲੀ ਹੋਏਗੀ ਸ਼ਹੀਦ ਭਗਤ ਸਿੰਘ ਨੂੰ, ਰਾਜਗੁਰੂ, ਸੁਖਦੇਵ ਔਰ ਊਧਮ ਸਿੰਘ ਨੂੰ। ਜੀ। ਔਰ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਅਸੀਂ ਕਹਿ ਸਕਾਂਗੇ ਵੀ ਸਾਡੇ ਇੱਕ ਹੜ੍ਹ ਵਗਿਆ ਸੀ, ਦਰਿਆ ਆਇਆ ਸੀ ਔਰ ਉਹਨੂੰ ਅਸੀਂ ਰੋਕਿਆ ਹੈ। ਨਹੀਂ ਤਾਂ ਇਹ ਦਰਿਆ ਵੱਧਦਾ ਜਾਏਗਾ। ਅੱਜ ਵੀ ਜਲਾਲਾਬਾਦ ਦੇ ਵਿੱਚ ਇੱਕ ਮੁੰਡਾ ਅਨਾਜ ਮੰਡੀ ਦੇ ਵਿੱਚ, ਬਸ ਗੁਰੂ ਮਹਾਰਾਜ ਦੀ ਕਿਰਪਾ ਤੇ ਨਾਲ ਲੱਗਵਾਂ ਪਤਾ ਲੱਗ ਗਿਆ ਤੇ ਬਚ ਗਿਆ। ਹਾਲਾਤ ਉਹਦੇ ਵੀ ਕੋਈ ਬਚਣ ਵਾਲੇ ਨਹੀਂ ਸੀ। ਜੀ। ਰੋਜ਼ ਹੀ ਇਹੋ ਜਿਹੀਆਂ ਵੀਡੀਓ ਆ ਰਹੀਆਂ ਨੇ। ਸੋ ਸਾਰਿਆਂ ਦਾ ਫਰਜ਼ ਹੈ ਔਰ ਸ਼ਹੀਦ ਊਧਮ ਸਿੰਘ ਨੂੰ ਸੱਚੀ ਸ਼ਰਧਾਂਜਲੀ ਹੈ ਕਿ ਆਪਾਂ ਰਲ ਮਿਲ ਕੇ ਜਿਹੜਾ ਹੈ ਨਸ਼ੇ ਤੇ ਠੱਲ੍ਹ ਪਾਈਏ। ਸੋ।